ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਪਿੰਡਾਂ ਦੀ ਜਾਈ ਦੇ ਵਿੱਚ। I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਹਾਂ ਜੀ। ਟਾਈਮ ਹੋ ਗਿਆ ਸੀਗਾ 6:51 ਸਵੇਰ ਦੇ ਤੇ ਕੱਲ੍ਹ ਹਨੇਰੀ ਬਹੁਤ ਸੀ ਜੀ ਤੇ ਤੁਹਾਨੂੰ ਦਿਖਾਉਣੇ ਆਂਗੇ ਅੱਜ ਦੀ ਲੋਕੇਸ਼ਨ ਹਨੇਰੀ ਤੋਂ ਬਾਅਦ ਦੀ। ਆਪਾਂ ਝਾੜੂ ਝੂੜੂ ਕੱਢਤਾ ਸੀਗਾ ਜੀ। ਦੇਖੋ, ਇਹ ਜਾਮਣ ਸੀਗੀ ਨਾ ਜਿਹੜੀ ਆਪਣੀ, ਇਹ ਜਾਮਣ ਟੁੱਟ ਗਈ ਰਾਤ ਹਨੇਰੀ ਨਾਲ ਉੱਪਰੋਂ। ਤੇ ਇੱਕ ਆਪਣਾ ਨਾ ਚਿੜੀ ਦਾ ਬੱਚਾ ਬਿਮਾਰ ਹੋ ਗਿਆ ਜੀ ਵਿਚਾਰਾ ਨਾ, ਇਹ ਇਹਤੇ ਕਣੀਆਂ ਪੈ ਗਈਆਂ ਰਾਤ। ਹੁਣ ਉਹਦਾ ਅਸੀਂ ਇਹਨੂੰ ਉਠਾਇਆ ਸੀਗਾ, ਰੋਟੀ ਰੂਟੀ ਖਵਾਤੀ ਸੀਗੀ, ਹਜੇ ਤਾਂ ਸਹੀ ਤਰੀਕੇ ਨਾਲ ਇਹ ਚੱਲਣ ਨਹੀਂ ਲੱਗਿਆ। ਤੇ ਦੂਸਰੀਆਂ ਜਿਹੜੀਆਂ ਆਪਣੀਆਂ ਇਹ ਫਿਰਦੀਆਂ ਨੇ ਤੇ ਅੰਗੂਰ ਆਪਣੇ ਸਹੀ ਖੜੇ ਨੇਗੇ। ਇਹ ਮੈਨੂੰ ਸੀਗਾ ਐਵੇਂ ਵੀ ਟੁੱਟ ਜਾਣਗੇ ਰਾਤ, ਪਰ ਇਹ ਟੁੱਟੇ ਨਹੀਂ ਹੈਗੇਗੇ। ਹਨੇਰੀ ਬਹੁਤ ਜ਼ਿਆਦਾ ਤੂਫਾਨ ਸੀਗਾ। ਤੇ ਸੋ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਆਪਣੇ ਚੀਕੂ। ਅੱਜ ਕਰਾਂਗੇ ਚੀਕੂਆਂ di harvesting ਆਪਾਂ। ਚੀਕੂ ਆਪਣੇ ਬਣ ਗਏ ਸੀਗੇ। ਮੈਨੂੰ ਐਵੇਂ ਸੀਗਾ ਵੀ ਬੂਝੇ ਟੁੱਟਣਗੇ, ਪਰ ਪਰਮਾਤਮਾ ਦੀ ਕਿਰਪਾ ਨਾਲ ਨਹੀਂ ਟੁੱਟੇ ਹੈਗੇਗੇ। ਬਹੁਤ ਮਿਹਨਤ ਲੱਗਦੀ ਹੈ ਜੀ ਇਹਨਾਂ ਨੂੰ ਵੀ ਲਗਾਉਣ ਤੇ, ਵੱਡੇ ਕਰਨ ਤੇ। ਤੇ ਆਜੋ ਜੀ, ਆਪਾਂ ਕਰਦੇ ਆਂਗੇ ਅੱਜ ਚੀਕੂਆਂ di harvesting. ਇਹ ਆਪਣਾ ਚੀਕੂਆਂ ਦਾ ਪੌਦਾ ਗਾ ਜੀ। ਦੇਖੋ ਤੁਸੀਂ, ਇਹਨੂੰ ਹੋ ਗਏ ਜੀ 3, 3.5 ਸਾਲ ਲੱਗੇ ਨੂੰ ਤੇ ਚੀਕੂ ਵੀ ਲੱਗੇ ਪਏ ਨੇਗੇ ਇਹਦੇ ਉੱਪਰ, ਪੱਕ ਗਏ ਨੇਗੇ, ਤੁਹਾਨੂੰ ਦਿਖਾਉਣੇ ਹੈਗੇ। ਦੇਖੋ, ਇਹ ਰਾਤ ਹਨੇਰੀ ਦਾ ਕਰਕੇ ਟੇਢਾ ਹੋ ਗਿਆ ਸੀਗਾ ਜੀ। ਆ ਚੀਕੂ ਨੇ ਆਪਣੇ ਵਜਨ ਇਹਦਾ ਇੱਕ ਸਾਈਡ ਆ ਗਿਆ ਸੀਗਾ। ਇਹਨੂੰ ਹੁਣ ਸਿੱਧਾ ਕਰੀ ਜਾਂਦੇ ਆ। Yaadveer ਹੈਲਪ ਕਰੀ ਜਾਂਦਾ ਹੈ ਨਾ? Yaadveer ਹੈਲਪ ਕਰੀ ਜਾਂਦੇ ਹੋ?
ਹਾਂ।
ਪੂਰੀ ਸਪੋਰਟ ਲਾ ਕੇ। ਆਪਾਂ ਲਿਆਉਣੇ ਆ ਜੀ ਚੀਕੂ ਤੋੜ ਕੇ। ਪਰਮਾਤਮਾ ਕਰੇ ਜੀ ਸਾਰੇ ਪਾਸੇ ਜੀ ਇਸ ਤੂਫਾਨ ਤੋਂ ਰਾਹਤ ਹੀ ਮਿਲੀ ਹੋਵੇ, ਕੋਈ ਇੱਦਾਂ ਦਾ ਜਾਨੀ ਮਾਲੀ ਨੁਕਸਾਨ ਨਾ ਹੋਇਆ ਹੋਵੇ। ਵਾਹਿਗੁਰੂ ਕਰੇ ਸਾਰੇ ਸਹੀ ਸਲਾਮਤ ਹੋਣ। ਆ ਜਾਓ ਜੀ, ਆਪਾਂ ਤੋੜੀਏ ਚੀਕੂ। ਸਾਹਿਬ, ਤੋੜੋਗੇ ਚੀਕੂ? ਆ ਜਾਓ ਫਿਰ, ਡੈਡੀ ਨੂੰ ਕਹੋ ਤੋੜੇ। ਤੁਸੀਂ ਟੋਕਰੀ ਲੈ ਕੇ ਖੜੋ Yaadveer।
ਹੁਣ ਮੈਂ ਡੈਡੀ ਤੋੜੂੰਗਾ, ਲੈ ਫੜੀ।
ਗੋਦੀ ਚੱਕ ਕੇ ਬੇਟਾ, ਇਹਨੂੰ ਗੋਦੀ ਚੱਕ ਕੇ ਯਾਦਵੀਰ ਨੂੰ ਇੱਧਰ।
ਨਹੀਂ, ਮੈਂ ਪਤਾ ਹੀ ਨਾ, ਮੈਨੂੰ ਟੱਗ ਫੜ ਪਹਿਲਾਂ।
ਛੋਟਾ ਪੁੱਤ ਹੈ ਇਸ ਤੂੰ। ਤੋੜ ਲਿਆ?
ਹਾਂ। ਆ ਕੀ ਹੁੰਦੇ ਆ? ਤੇ ਡੈਡੀ ਬੁੱਢੀ ਚੜ ਜਾ ਤੂੰ ਆ। ਇੱਥੇ ਚੜ੍ਹ ਤੋੜ ਲਾ।
ਇੱਕ ਆ ਖੜਿਆ ਹਨਾ ਯਾਦਵੀਰ।
ਉਹ ਮੈਂ ਤੋੜੂੰਗਾ।
ਖੜ ਜਾ ਪੁੱਤ, ਡੈਡੀ ਨੂੰ ਤੋੜ ਦੇਣ ਦੇ।
ਮੈਂ ਤਾਂ
ਛਾਲਾਂ ਮਾਰ ਕੇ, ਛਾਲਾਂ ਮਾਰ ਕੇ, ਏ ਏ ਏ।
ਡੈਡੀ।
ਪਰ ਬੂਝਾ ਥੱਲੋਂ ਟੇਢਾ ਹੋਈ ਜਾਂਦਾ ਫਿਰ ਬਹੁਤ।
ਤੋੜੋ।
ਦੇ ਦੂੰਗਾ।
ਤੋੜ ਲਿਆ? ਦੇਖਾਂ।
ਲੀੜਿਆਂ ਨਾਲ ਪਾਣੀ।
ਲਓ ਜੀ, ਆਪਾਂ ਚੀਕੂ ਤੋੜ ਲਏ ਸੀਗੇ, ਦਿਖਾਉਂਦੇ ਆ ਤੁਹਾਨੂੰ। ਹੁਣ ਇਹਨਾਂ ਨੂੰ ਆਪਾਂ ਪਕਾਵਾਂਗੇ ਇੱਕ ਡੱਬੇ ਦੇ ਵਿੱਚ ਬੰਦ ਕਰਕੇ ਨਾ, ਕਵਰ ਕਰਕੇ ਰੱਖ ਦਾਂਗੇ ਇਹਨੂੰ, ਇਹ ਆਪਣੇ ਆਪ ਪੱਕ ਜਾਣਗੇ। ਇਹ ਬੂਟੇ ਦੇ ਉੱਪਰ ਤਾਂ ਪੱਕਦੇ ਨਹੀਂ ਹੁੰਦੇ ਜੀ, ਇਹਨਾਂ ਨੂੰ ਜ਼ਿਆਦਾ ਗਰਮੈਸ਼ ਦੀ ਲੋੜ ਹੁੰਦੀ ਹੈਗੀ। ਇਹ ਆਪਣੇ ਚੀਕੂਆਂ ਦੀ ਪਹਿਲੀ harvesting ਹੈ ਜੀ। ਕਿੰਨੇ ਨੇਗੇ ਇਹ? ਪੰਜ, ਛੇ, ਸੱਤ ਹੈਗੇ ਨੇ। ਤੇ ਜਦੋਂ ਆਪਣੇ ਹੱਥੀਂ ਲਾਏ ਬੂਟਿਆਂ ਤੋਂ ਜੀ ਆਪਾਂ ਫਲ ਤੋੜਦੇ ਆ ਨਾ, ਤੇ ਉਹਦਾ ਮਜ਼ਾ ਹੀ ਵੱਖਰਾ ਹੈਗਾ, ਉਹ ਗੱਲ ਹੀ ਵੱਖਰੀ ਹੁੰਦੀ ਹੈ। ਲਓ ਜੀ, ਜੇਕਰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਕਰ ਦਿਓ ਜੀ, ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ। ਸੋ thank you ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।